ਕੀ ਹਾਲ ਆ ਬਾਈ? ਬਾਈ, ਇੱਕ ਤਾਂ ਯਾਰ ਇੱਕ ਲੀਟਰ ਵਾਲੀ ਕੋਕ ਦੇ ਦਿਓ ਤੇ ਇੱਕ ਬਟਰ ਵਾਲੀ ਬਿਸਕੁਟ ਵਾਲੀ ਡੱਬੀ ਦੇ ਦਿਓ ਤੇ ਵੀਹ ਰੁਪਏ ਦੀ ਟੈਸਟ ਹੀ ਕਰ ਦਿਓ। ਹਾਂ, ਤੇ ਟੈਸਟ ਹੀ ਕਰ ਦਿਓ ਵੀਹ ਰੁਪਏ ਵਾਲੀ। ਤੇ ਖੁਸ਼ਮਾਨ, ਸੱਚ ਉਹਨਾਂ ਨਾਲ ਦੋ ਜਵਾਕ ਵੀ ਹੋਣਗੇ ਹਨਾ?
ਹਾਂ ਬਈ।
ਤੇ ਫਿਰ ਉਹਨਾਂ ਵਾਸਤੇ ਕੀ ਲੱਗੇ ਯਾਰ? ਤੂੰ ਦੱਸ ਨਾ, ਤੁਸੀਂ ਖਾਂਦੇ ਪੀਂਦੇ ਰਹਿੰਦੇ ਹੋ, ਕੀ ਲੱਗੇ?
ਬਈ ਤੂੰ ਐਂ ਕਰ, ਦੋ ਪੈਕਟ ਲੈ ਲੈ ਕੁਰਕਰਿਆਂ ਦੇ, ਉਹ ਬਾਹਲੇ ਸਵਾਦ ਹੁੰਦੇ ਐ।
ਹਾਂ ਹਨਾ, ਜਵਾਕ ਤਾਂ ਕੁਰਕਰੀ ਵੱਧ ਖਾ ਕੇ ਰਾਜੀ ਹੁੰਦੇ ਆ। ਚੱਲ ਐਂ ਕਰਦੇ, ਦੋ ਪੈਕਟ ਕੁਰਕਰਿਆਂ ਦੇ ਲੈ ਲੈਣੇ ਆਪਾਂ। ਬਈ ਆ ਦਿਓ ਦੋ ਪੈਕਟ ਕੁਰਕਰਿਆਂ ਦੇ, ਦੋ ਦੇ ਦਿਓ। ਸਹੀ ਹੈ, ਬਸ ਠੀਕ ਹੈ, ਆਹ ਕਰ ਦਿਓ ਪੈਕ। ਲਓ ਬਈ ਪੈਸੇ। ਲੈ ਚੱਕ ਸਮਾਨ ਸਮਾਨ ਚੱਲ ਗਏ, ਚੱਲ। ਚੱਲ ਗਏ।
ਲੈ ਬਈ।
ਓਏ ਓਏ, ਸਾਹਮਣੇ ਨਾ ਕਰ ਸਮਾਨ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਸਾਰਾ ਸਮਾਨ ਚੱਕ ਕੇ ਲੈ ਜਾਣਗੇ। ਨਾਲੇ ਤੈਨੂੰ ਚੰਗਾ ਭਲਾ ਪਤਾ ਉਹਨਾਂ ਦੇ ਲੱਛਣਾਂ ਦਾ, ਉਹਨਾਂ ਦਾ ਲੁਕੋ ਕੇ ਰੱਖਣਾ ਪਊਗਾ।
ਉਹ ਪ੍ਰੀਤੋ, ਬਾਈ ਵਾਲੇ ਕੀ ਲੈ ਕੇ ਆਏ ਫਲਾਫੇ ਚ?
ਉਹ ਮੈਨੂੰ ਤਾਂ ਕੋਈ ਖਾਣ ਪੀਣ ਵਾਲੀ ਚੀਜ਼ ਲੱਗਦੀ ਆ ਓਏ।
ਓਏ ਹਾਂ ਨਾ, ਮੈਨੂੰ ਤਾਂ ਲੱਗਦਾ ਹੁਣੀ ਦੁਕਾਨ ਤੋਂ ਲੈ ਕੇ ਆਇਆ ਇਹ।
ਹਾਂ, ਮੈਨੂੰ ਲੱਗਦਾ ਅੱਜ ਕਿਸੇ ਰਿਸ਼ਤੇਦਾਰ ਨੇ ਆਉਣਾ ਹੋਊਗਾ, ਤਾਂ ਹੀ ਤਾਂ ਖਾਣ ਪੀਣ ਵਾਲੀ ਚੀਜ਼ ਲੈ ਕੇ ਆਏ ਆ।
ਆ ਗੋਰੀ ਮਾਰ ਤੋਂ ਰਿਸ਼ਤੇਦਾਰਾਂ ਨੂੰ, ਮੇਰੇ ਤਾਂ ਭੁੱਖ ਬੜੀ ਲੱਗੀ ਪਈ, ਮੈਂ ਤਾਂ ਰੋਟੀ ਨਹੀਂ ਖਾਧੀ ਅੱਜ।
ਚੱਲ ਫਿਰ ਐਂ ਕਰਦੇ ਆ, ਕਿਹੜਾ ਸਮਾਨ ਬਾਈ ਲੈ ਕੇ ਆਇਆ ਆਪਾਂ ਉਹੀ ਖਾ ਲੈਂਦੇ ਆ।
ਹਾਂ ਓਏ, ਆਪਾਂ ਚੋਰੀ ਚੋਰੀ ਖਾਣੇ, ਬਾਈ ਨੂੰ ਪਤਾ ਨਹੀਂ ਲੱਗਣ ਦਿੰਦੇ।
ਚੱਲ ਹੋਰ ਆਇਆ ਚੱਲੀਏ।
ਤੇ ਹੋਰ ਚੱਲ ਆਇਆ, ਦੇਖਦੇ ਆ ਬਾਈ ਨੇ ਕਿੱਥੇ ਲੁਕੋਇਆ ਖਾਣ ਪੀਣ ਵਾਲਾ ਸਮਾਨ।
ਠੀਕ ਹੈ ਬਈ, ਫਿਰ ਕਿੱਥੇ ਲੁਕੋਈਏ ਸਮਾਨ ਨੂੰ?
ਚਲ ਆ ਯਾਰ, ਰਸੋਈ 'ਚ ਜਾ ਕੇ ਦੇਖਦੇ ਕੋਈ ਥਾਂ ਵਧ ਗਿਆ ਜੀ ਲੁਕਾਉਣ ਵਾਲੀ, ਆ ਜਾ।